ਹਾਂਜੀ, ਸਾਡੀ ਰਾਸ਼ਟਰ ਗੌ ਰਕਸ਼ਾ ਮਹਾਸੰਘ ਦੀ ਜਿਹੜੀ ਟੀਮ ਹੈ, ਉਹਨਾਂ ਨੇ ਕਾਰਪੋਰੇਸ਼ਨ ਜਿਹੜੇ amritsar ਦੇ ਨੇ ਨਵਨਿਯੁਕਤ, ਉਹਨਾਂ ਨਾਲ ਮੁਲਾਕਾਤ ਕੀਤੀ ਹੈ। ਦੇਖੋ, ਕਾਰਪੋਰੇਸ਼ਨ ਦੇ ਜਿਹੜੇ ਗਊਸ਼ਾਲਾ ਦੇ ਰਿਗਾਰਡਿੰਗ ਅਸੀਂ ਮੇਨ ਉਹਨਾਂ ਨਾਲ ਮੁਲਾਕਾਤ ਕੀਤੀ ਕਿ ਜਿਹੜਾ ਇੱਕ ਸਾਲ ਪਹਿਲਾਂ ਜਿਹੜਾ ਨੀਂਹ ਪੱਥਰ ਰੱਖਿਆ ਗਿਆ ਸੀਗਾ ਮੰਤਰੀ ਸਾਹਿਬ ਵੱਲੋਂ, ਉਹਦੇ ਨਾਲ ਨਾਲ ਜਿਹੜੇ ਹਲਕੇ ਦੇ ਐਮ ਐਲ ਏ ਜੇ ਡਾਕਟਰ ਅਜੇ ਗੁਪਤਾ ਜੀ, ਉਹਨਾਂ ਵੱਲੋਂ ਤੇ ਜਿਹੜੇ ਕਾਰਪੋਰੇਸ਼ਨ ਦੇ ਕਮਿਸ਼ਨਰ ਸੀਗੇ ਉਹ ਵੀ ਮੌਜੂਦ ਸੀਗੇ। ਲੇਕਿਨ ਇੱਕ ਸਾਲ ਹੋਣ ਵਾਲਾ, ਹਾਲੇ ਤੱਕ ਜਿਹੜਾ ਕਾ ਗਊਸ਼ਾਲਾ ਜਿਹੜੀ ਬਣੀ ਨਹੀਂ, ਉਹਦੇ ਸੰਬੰਧ ਵਿੱਚ ਅੱਜ ਅਸੀਂ ਮੁਲਾਕਾਤ ਕੀਤੀ ਹੈ ਤੇ ਸਾਨੂੰ ਸਰ ਨੇ ਬਹੁਤ ਹੀ ਜ਼ਿਆਦਾ ਜਿਹੜਾ ਅੱਛਾ ਆਸ਼ਵਾਸਨ ਦਿੱਤਾ ਵਾ ਕਿ ਕਹਿੰਦੇ ਕਿ ਖੁਦ ਅਸੀਂ ਵਿਜ਼ਿਟ ਕਰਾਂਗੇ ਉੱਥੇ ਤੇ ਉੱਥੇ ਜਾ ਕੇ ਦੇਖਣਗੇ ਕਿ ਕਿਹੜਾ ਕਾ- ਕਿਸ ਕਾਰਨ ਕਰਕੇ ਜਿਹੜੀ ਗਊਸ਼ਾਲਾ ਹਾਲੇ ਤੱਕ ਰੁਕੀ ਨਹੀਂ, ਕਿਉਂਕਿ ਬਹੁਤ ਸਾਰਾ ਕਾਉ ਸੈਸ ਆਲਰੇਡੀ ਜਿਹੜਾ ਕਾਰਪੋਰੇਸ਼ਨ ਕੋਲ ਮੌਜੂਦ ਹੈ ਤੇ ਜਲਦੀ ਜਿਹੜੀ ਉਹਦੀ ਉਸਾਰੀ ਸ਼ੁਰੂ ਕੀਤੀ ਜਾਏਗੀ।
ਕਈ ਕੱਖ ਨਹੀਂ ਬਦਲੇ, ਹੁਣ ਲੱਗਦਾ ਕਿ ਉਹਦੇ ਹਾਲਾਤ ਬਦਲਣ ਦੀ ਉਮੀਦ ਹੈ?
ਬਿਲਕੁਲ ਸਰ, ਅਸੀਂ ਸਰ ਕੋਲ ਆਏ ਹਾਂ ਤੇ ਸਾਨੂੰ ਉਮੀਦ ਆ ਸਰ ਕੋਲੋਂ ਕਾਫੀ ਜ਼ਿਆਦਾ। ਬਾਕੀ ਸਾਡਾ ਸੰਘਰਸ਼ ਜਿਹੜਾ ਲੰਬੇ ਸਾਲਾਂ ਤੋਂ ਚੱਲ ਰਿਹਾ, ਅਗਰ ਕੋਈ ਪ੍ਰੋਬਲਮ ਆਉਂਦੀ ਆ ਜਾਂ ਨਹੀਂ ਕੰਸਟਰਕਸ਼ਨ ਹੁੰਦੀ ਜਲਦੀ, ਤੇ ਫਿਰ ਅਸੀਂ ਜਿਹੜਾ ਸੰਘਰਸ਼ ਦਾ ਜਿਹੜਾ ਤਰੀਕਾ ਅਪਣਾਵਾਂਗੇ, ਜਿਹੜਾ ਅਸੀਂ ਕਈ ਸਾਲਾਂ ਤੋਂ ਕਰਦੇ ਆਏ ਹਾਂ। ਤੇ ਇੱਕ ਹੋਰ ਜਿਹੜੀ ਚੀਜ਼ ਅਸੀਂ ਸਰ ਨਾਲ ਡਿਸਕਸ ਕੀਤੀ ਹੈ ਕਿ ਜਿਹੜੀਆਂ ਗਊਆਂ ਅ, ਗੰਦੇ ਨਾਲਿਆਂ ਦੇ ਵਿੱਚ ਜਾਂ ਫਿਰ ਨਦੀਆਂ ਦੇ ਵਿੱਚ ਜਿਹੜੇ ਡਿੱਗ ਜਾਂਦੇ ਨੇ, ਜਿਹਦੇ ਜਿਹਦਾ ਰੈਸਕਿਊ ਵੀ ਨਹੀਂ ਕੀਤਾ ਜਾਂਦਾ, ਤੇ ਉਹ ਜਦੋਂ ਉਹਨਾਂ ਦੀ ਤੜਫ ਤੜਫ ਕੇ ਮੌਤ ਹੁੰਦੀ ਹੈ ਤੇ ਫਿਰ ਸਰਕਾਰਾਂ ਕਿਤੇ ਧਿਆਨ ਦਿੰਦੀਆਂ ਨੇ ਜਾਂ ਫਿਰ ਸਾਡੇ ਵੱਲੋਂ ਰੈਸਕਿਊ ਕੀਤੀਆਂ ਜਾਂਦੀਆਂ ਨੇ। ਉਹਨਾਂ ਦਾ ਵੀ ਅਸੀਂ ਖਾਸ ਤੌਰ 'ਤੇ ਕਿਹਾ ਵਾ ਕਿ ਉਹਨਾਂ ਦੇ ਜਿਹੜੀ ਆ ਵਾਇਰਿੰਗ ਵਗੈਰਾ ਕੀਤੀ ਜਾਏ ਤਾਂ ਕਿ ਉਹਨਾਂ ਦਾ ਜਿਹੜਾ ਵਾ ਕਿਸੇ ਤਰੀਕੇ ਦੇ ਨਾਲ ਹੱਲ ਕੀਤਾ ਜਾਏ।
आ, जी, मेरे ध्यान में आज एन जी ओ आई थी जो काऊ के वेलफेयर के लिए काम करती है, एंड उनका यही था कि जो गौशाला के लिए जगह अलॉट हुई थी उस पर काम नहीं शुरू हुआ। बट अभी मैं उसको विज़िट करूँगा एंड I सी कि what can be done. अगर कोई बॉटल नेक है, कोई लीगल है, वो उसको रिमूव कर देंगे। वैसे अगर कोई कॉन्ट्रैक्टर वैसे ही ढीला चल रहा है तो will Titan him up कि उसका काम जल्दी स्टार्ट करे।